ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਨਮ ਸਾਖੀ ਭਾਈ ਬਾਲੇ ਵਾਲੀ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਨੇ ਇਸ ਦਾ ਪਹਿਲਾ ਭਾਗ ਸਰਵਣ ਕਰ ਲਿਆ ਹੈ। ਆਓ ਸੰਗਤ ਜੀ, ਹੁਣ ਇਸ ਦਾ ਦੂਸਰਾ ਭਾਗ ਆਪ ਸਭ ਸਰਵਣ ਕਰਨ ਜਾ ਰਹੇ ਹੋ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਥ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਨ ਦੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਲਿਖਣੇ ਕੀ ਬਿਧ। ਸ੍ਰੀ ਗੁਰੂ ਅੰਗਦ ਦੇਵ ਜੀ ਦੀਵਾਨ ਲਗਾ ਕਰ ਬੈਠੇ ਔਰ ਸਿੱਖ ਬੈਠੇ ਭਾਈ ਬੁੱਢੇ ਥੀ ਆਦ ਲੇਕਰ ਸਭ ਸਰੋਤੇ ਸਾਰੀ ਸੰਗਤ ਆਦ ਬੈਠੇ। ਭਾਈ ਪੈੜਾ ਮੋਖਾ ਲਿਖਣ ਲੱਗਾ। ਸੰਮਤ 1526 ਕੱਤਕ ਦੀ ਪੂਰਨਮਾਸੀ ਨੂੰ ਨਾਨਕ ਜੀ ਜਨਮ ਲਿਆ। ਇੱਕ ਘੜੀ ਉੱਤੇ ਅੱਧੀ ਰਾਤ ਬੀਤੀ। ਉਸ ਸਮੇਂ ਅਨੁਰਾਧਾ ਨਛੱਤਰ ਸੀ। ਸ਼ੁਭ ਮਹੂਰਤ ਰਾਏ ਭੋਏ ਭੱਟੀ ਦੀ ਤਲਵੰਡੀ ਕਾਲੂ ਬੇਦੀ ਦੇ ਘਰ ਮਾਤਾ ਤ੍ਰਿਪਤਾ ਦੇ ਉਦਰ। ਮਾਤਾ ਤ੍ਰਿਪਤਾ ਦੀ ਕੁੱਖ ਤੋਂ ਜਾਂ ਕਾਲੂ ਨੂੰ ਖਬਰ ਹੋਈ ਤਾਂ ਕਾਲੂ ਬੇਦੀ ਪ੍ਰੋਹਤ ਹਰਦਿਆਲ ਸੀ। ਕਹਿਣ ਤੋਂ ਭਾਵ ਹੈ ਕਿ ਉਹਨਾਂ ਦਾ ਜੋ ਪੰਡਤ ਸੀ ਉਹ ਹਰਦਿਆਲ ਸੀ, ਨਾਲੇ ਕੁੱਲ ਦਾ ਗੁਰਦੇਵ ਸੀ। ਜੋ ਹਰਦਿਆਲ ਸੀ ਸਾਧ ਸੰਗਤ ਜੀ, ਉਹਨਾਂ ਦੀ ਵੈਦਿਆਂ ਖੱਤਰੀਆਂ ਦੀ ਕੁੱਲ ਦਾ ਜੋ ਗੁਰਦੇਵ ਸੀ। ਕਾਲੂ ਵੱਡੇ ਵੇਲੇ ਉੱਠ ਕੇ ਹਰਦਿਆਲ ਦੇ ਘਰ ਗਿਆ ਅਤੇ ਉਸ ਨੂੰ ਜਾ ਕੇ ਮੱਥਾ ਟੇਕਿਆ। ਅੱਗੋਂ ਹਰਦਿਆਲ ਆਖਿਆ, ਕਾਲੂ ਇਸ ਵੇਲੇ ਕਿਉਂ ਆਇਆ ਹੈ? ਤਾਂ ਕਾਲੂ ਵੈਦੀ ਆਖਿਆ, ਬਾਲਕ ਨੇ ਜਨਮ ਲਿਆ ਹੈ, ਤੁਮ ਚੱਲ ਕੇ ਜਨਮ ਪੱਤਰੀ ਲਿਖੋ। ਤਾਂ ਹਰਦਿਆਲ ਨੇ ਕਿਹਾ, ਭਲਾ ਮਹਿਤਾ ਕਾਲੂ, ਮੈਂ ਸੇਵਾ ਪੂਜਾ ਕਰਕੇ ਆਉਂਦਾ ਹਾਂ, ਤੂੰ ਚੱਲ ਘਰ। ਤਾਂ ਕਾਲੂ ਆਪਣੇ ਘਰ ਆਇਆ। ਪਿੱਛੋਂ ਪੰਡਤ ਪੰਜ ਘੜੀਆਂ ਦਿਨ ਚੜ੍ਹੇ ਆਇਆ। ਕਾਲੂ ਨੂੰ ਆ ਕੇ ਆਸ਼ੀਰਵਾਦ ਦਿੱਤਾ। ਕਾਲੂ ਉਸ ਪੰਡਤ ਨੂੰ ਅੰਦਰ ਲੈ ਗਿਆ। ਅੱਗੇ ਕਾਲੂ ਵਿਛਾਵਣੇ ਕਰ ਰੱਖੇ ਆਏ ਪੰਡਤ ਨੂੰ ਬਿਠਾ ਲਿਆ। ਪਾਂਧੇ ਬੈਠ ਕੇ ਆਖਿਆ, ਕਾਲੂ ਕਾਗਦ ਕੇਸਰ ਲੈ ਆਓ। ਤਾਂ ਕਾਲੂ ਕਾਗਦ ਕੇਸਰ ਤੇ ਥਾਲੀ ਵਿੱਚ ਚਾਵਲ ਗੁੜ ਲੈ ਆਇਆ। ਤਾਂ ਪੰਡਤ ਆਖਿਆ, ਕਾਲੂ ਮੈਨੂੰ ਸ਼ਬਦ ਸੁਣਾਓ ਜੋ ਉਸ ਵੇਲੇ ਕਿਹਾ ਲੈ ਕਰ ਜੰਮਿਆ ਹੈ। ਕਹਿਣ ਤੋਂ ਭਾਵ ਹੈ ਕਿ ਜਦੋਂ ਬਾਬੇ ਨਾਨਕ ਦਾ ਜਨਮ ਹੋਇਆ ਤਾਂ ਉਸਨੇ ਕਿਹੜਾ ਸ਼ਬਦ ਉਚਾਰਿਆ ਸੀ।
ਵਕਤ ਸੁਣਾਏ ਕਿਸ ਵਕਤ ਜਨਮਿਆ, ਵਕਤ ਦੱਸੋ ਕਿਸ ਵਕਤ ਉਸਨੇ ਜਨਮ ਲਿਆ ਸੀ। ਕਾਲੂ ਆਖਿਆ, ਜਨਮ ਦੀ ਮੈਨੂੰ ਖਬਰ ਹੈ, ਇੱਕ ਘੜੀ ਤੇ ਦੋ ਪਹਿਰ ਰਾਤ ਬੀਤੀ ਤਦ ਜਨਮ ਲਿਆ ਹੈ। ਸ਼ਬਦ ਦੀ ਮੈਨੂੰ ਖਬਰ ਨਹੀਂ, ਕਹਿਣ ਤੋਂ ਭਾਵ ਕਿ ਸ਼ਬਦ ਦਾ ਮੈਨੂੰ ਪਤਾ ਨਹੀਂ। ਤਾਂ ਪੰਡਤ ਆਖਿਆ, ਕਾਲੂ ਅੰਦਰੋਂ ਜਾ ਕੇ ਦਾਈ ਨੂੰ ਪੁੱਛ। ਤਾਂ ਕਾਲੂ ਨੇ ਦੌਲਤਾਂ ਦਾਈ ਨੂੰ ਸੱਦਿਆ ਤੇ ਆਖਿਆ, ਜੋ ਪੰਡਤ ਹੋਰੀ ਪੁੱਛਦੇ ਹਨ ਸੋ ਤੂੰ ਜਾਣਦੀ ਹੈ ਤਾਂ ਦੱਸ। ਤਾਂ ਦਾਈ ਨੇ ਆਖਿਆ, ਪੰਡਤ ਜੀ ਕੀ ਪੁੱਛਦੇ ਹਨ? ਤਾਂ ਪੰਡਤ ਕਿਹਾ, ਦਾਈ ਬਾਲਕ ਕੀ ਸ਼ਬਦ ਲੈ ਕੇ ਜੰਮਿਆ ਹੈ? ਤਾਂ ਦਾਈ ਬੋਲੀ, ਪੰਡਤ ਜੀ ਮੇਰੇ ਹੱਥਾਂ ਵਿੱਚ ਕਈ ਬਾਲਕ ਜੰਮੇ ਹਨ, ਪਰ ਅਜਿਹਾ ਬਾਲਕ ਇਸ ਤਰ੍ਹਾਂ ਦਾ ਕੋਈ ਨਹੀਂ ਜੰਮਿਆ। ਇਸ ਬਾਲਕ ਦੀ ਮੈਨੂੰ ਵੱਡੀ ਹੈਰਾਨਗੀ ਲੱਗ ਰਹੀ ਹੈ। ਤਾਂ ਪੰਡਤ ਨੇ ਕਿਹਾ, ਸੁਣ ਕਾਲੂ, ਬਾਲਕ 27ਵੇਂ ਨਛੱਤਰੀ ਜਨਮਿਆ ਹੈ। ਜੇ ਪਹਿਲੇ ਦੋ ਪਹਿਰਾਂ ਅੰਦਰ ਜਨਮਿਆ ਹੈ ਤਾਂ ਸ਼ਾਹੂਕਾਰ ਹੋਵੇਗਾ। ਜੇ ਪਿਛਲੇ ਪਹਿਰ ਰਾਤ ਢਲੀ ਹੋਈ ਜਨਮਿਆ ਹੈ ਤਾਂ ਅੱਜ ਵੱਡੀ ਪੂਰਬੀ ਰਾਤ ਆਈ ਹੈ। ਇਸ ਦੇ ਸਿਰ ਤੇ ਛੱਤਰ ਫਿਰਿਆ ਲੋੜੀਏ, ਮੈਨੂੰ ਬੜਾ ਅਚਰਜ ਚਾਹੀਦਾ ਹੈ ਜੋ ਕਿਹੜਾ ਛੱਤਰ ਫਿਰੇਗਾ। ਸਾਧ ਸੰਗਤ ਜੀ, ਪੰਡਤ ਕਹਿੰਦਾ ਕਿ ਇਸ ਦੇ ਸਿਰ ਦੇ ਉੱਪਰ ਕੋਈ ਛੱਤਰ ਝੁੱਲੇਗਾ, ਪਰ ਮੈਨੂੰ ਹੈਰਾਨਗੀ ਹੈ, ਪਤਾ ਨਹੀਂ ਹੈ ਕਿ ਕਿਹੜਾ ਛੱਤਰ ਫਿਰੇਗਾ। ਪੰਡਤ ਬੜਾ ਵਿਚਾਰਵਾਨ ਹੈ ਸੀ। ਪੰਡਤ ਕਿਹਾ, ਕਾਲੂ ਮੈਨੂੰ ਬਾਲਕ ਦੇ ਦਰਸ਼ਨ ਕਰਾਓ। ਕਾਲੂ ਅੰਦਰ ਜਾ ਕੇ ਬਾਲਕ ਮੰਗਿਆ ਤਾਂ ਅੱਗੋਂ ਨਾਨਕ ਜੀ ਦੀ ਮਾਤਾ ਬੋਲੀ, ਮੈਂ ਬਾਲਕ ਨਹੀਂ ਦਿੰਦੀ। ਠੰਡ ਦੇ ਦਿਨ ਸਨ ਸੰਗਤ ਜੀ, ਉਸ ਵੇਲੇ ਕਾਫੀ ਕੜਾਕੇ ਦੀ ਠੰਡ ਸੀ। ਤਾਂ ਪੰਡਤ ਨੇ ਕਿਹਾ ਕਿ ਬਾਲਕ ਦੇਵੋ, ਜੇ ਕੁਛ ਬਾਲਕ ਨੂੰ ਵਿਘਨ ਹੋਵੇ ਤਾਂ ਮੈਂ ਹੱਛਾ ਕਰਾਂਗਾ, ਮੈਂ ਠੀਕ ਕਰਾਂਗਾ। ਮਾਤਾ ਨੇ ਬਾਲਕ ਦਿੱਤਾ। ਕਾਲੂ ਪੋਤੜਿਆਂ ਵਿੱਚ ਲਪੇਟ ਕੇ ਲੈ ਆਇਆ ਤੇ ਪੰਡਤ ਦੇ ਅੱਗੇ ਲੈ ਬਿਠਾ ਦਿੱਤਾ ਅਤੇ ਪੰਡਤ ਗਿਆਨਵਾਨ ਸੀ। ਪੰਡਤ ਅੱਗੋਂ ਉੱਠ ਖੜਾ ਹੋਇਆ, ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ। ਤਾਂ ਪੰਡਤ ਨੇ ਆਖਿਆ, ਜਾ ਕਾਲੂ ਲੈ ਜਾ। ਤਾਂ ਬਾਲਕ ਨੂੰ ਕਾਲੂ ਨੇ ਅੰਦਰ ਦੇ ਦਿੱਤਾ। ਕਹਿਣ ਤੋਂ ਭਾਵ ਕਿ ਆਪਣੀ ਧਰਮ ਪਤਨੀ ਨੂੰ ਫੇਰ ਪਕੜਾ ਦਿੱਤਾ। ਫੇਰ ਕਾਲੂ ਆਏ ਕੇ ਆਖਿਆ, ਪੰਡਤ ਜੀ ਇਸ ਬਾਲਕ ਦਾ ਨਾਮ ਦੱਸੋ ਜੋ ਕਿਹ ਮਹੂਰਤ ਜੰਮਿਆ ਹੈ, ਇਸ ਦੇ ਲੱਛਣ ਦੱਸੋ। ਪੰਡਤ ਨੇ ਕਿਹਾ, ਕਾਲੂ ਇਸ ਦਾ ਨਾਮ ਮੈਂ ਸੋਧ ਕੇ ਰੱਖਾਂਗਾ, 13 ਦਿਨਾਂ ਨੂੰ ਨਾਮ ਵੀ ਰੱਖਾਂਗਾ ਤੇ ਚੋਲਾ ਵੀ ਪਵਾਵਾਂਗਾ। ਕਹਿਣ ਤੋਂ ਭਾਵ ਕਿ 13 ਦਿਨਾਂ ਬਾਅਦ ਇਸ ਦਾ ਨਾਮ ਵੀ ਰੱਖਿਆ ਜਾਵੇਗਾ ਤੇ ਇਸ ਨੂੰ ਚੋਲਾ ਪਵਾਇਆ ਜਾਵੇਗਾ।
ਪੰਡਤ ਘਰ ਨੂੰ ਆਇਆ। 13 ਦਿਨ ਵਿਚਾਰ ਕਰਦਾ ਰਿਹਾ। ਜਾਂ 13 ਦਿਨ ਹੋਏ ਤਾਂ ਪੰਡਤ ਆਇਆ, ਬਾਲਕ ਨੂੰ ਚੋਲਾ ਪਾਇਆ ਤੇ ਨਾਂ ਰੱਖਿਆ ਨਾਨਕ ਨਿਰੰਕਾਰੀ। ਤਾਂ ਕਾਲੂ ਕਿਹਾ, ਪੰਡਤ ਜੀ, ਤੁਸੀਂ ਇਸ ਦਾ ਨਾਮ ਨਹੀਂ ਰੱਖਣਾ ਸੀ, ਇਹ ਨਾਮ ਹਿੰਦੂ ਤੁਰਕ ਦਾ ਸਾਂਝਾ ਹੈ। ਪੰਡਤ ਆਖਿਆ, ਕਾਲੂ ਇਹ ਵੱਡਾ ਅਵਤਾਰੀ ਹੈ, ਤੇਰੇ ਘਰ ਆਇਆ ਹੈ। ਏਵਡ ਅਵਤਾਰੀ ਅੱਗੇ ਕੋਈ ਨਹੀਂ ਹੋਇਆ। ਕਹਿਣ ਤੋਂ ਭਾਵ ਕਿ ਇਸ ਤਰ੍ਹਾਂ ਦਾ ਅਵਤਾਰੀ ਪਹਿਲਾਂ ਕਦੀ ਨਹੀਂ ਹੋਇਆ। ਸ਼੍ਰੀ ਰਾਮਚੰਦਰ ਤੇ ਸ਼੍ਰੀ ਕ੍ਰਿਸ਼ਨ ਜੀ ਹੋਏ ਹਨ, ਜੋ ਉਹਨਾਂ ਨੂੰ ਹਿੰਦੂ ਪੂਜਦੇ ਹਨ, ਪਰ ਇਸ ਨੂੰ ਹਿੰਦੂ ਤੁਰਕ, ਕਹਿਣ ਤੋਂ ਭਾਵ ਹਿੰਦੂ ਅਤੇ ਮੁਸਲਮਾਨ ਦੋਵੇਂ ਹੀ ਪੂਜਣਗੇ। ਇਸ ਦਾ ਨਾਮ ਜ਼ਮੀਂ ਅਸਮਾਨਾਂ ਵਿੱਚ ਰਹਿ ਜਾਵੇਗਾ, ਵਣ ਤ੍ਰਿਣ ਨਾਨਕ ਹੋਏ ਜਾਵੇਗਾ। ਇਸ ਤਾਈਂ ਸਮੁੰਦਰ ਰਾਹ ਦੇਵੇਗੇ ਅਤੇ ਧਰਤੀ ਵੀ ਰਾਹ ਦੇਵੇਗੀ, ਅਸਮਾਨ ਵੀ ਇਸ ਨੂੰ ਰਾਹ ਦੇਵੇਗਾ। ਇਹ ਇੱਕ ਨਿਰੰਕਾਰ ਹੀ ਜਪੇਗਾ ਤੇ ਲੋਕਾਂ ਨੂੰ ਜਪਾਵੇਗਾ। ਵੱਡਾ ਧਰਮਾਤਮਾ ਗਿਆਨੀ ਧਿਆਨੀ ਹੋਵੇਗਾ ਅਤੇ ਕੀਤੇ ਨੂੰ ਕੀਤਾ ਹੀ ਜਾਣੇਗਾ, ਬਿਨਾਂ ਪਰਮੇਸ਼ਰ ਹੋਰ ਕਿਸੇ ਨੂੰ ਨਹੀਂ ਜਾਣੇਗਾ। ਕਾਲੂ ਇਹ ਅਰਮਾਨ ਮੈਨੂੰ ਰਹੇ ਸੀ ਕਿਹਾ ਜਾਣਾ, ਮੈਂ ਇਸ ਦੀ ਪ੍ਰਤਾਪ ਦੇਖਾਂਗਾ। ਕਹਿਣ ਤੋਂ ਭਾਵ ਕਿ ਜਦੋਂ ਗੁਰੂ ਨਾਨਕ ਦੇਵ ਜੀ ਵੱਡੇ ਹੋਣਗੇ ਤਾਂ ਇਸ ਦੇ ਕੌਤਕ ਕੀ ਪਤਾ ਮੈਂ ਦੇਖਾਂਗਾ ਜਾਂ ਨਹੀਂ ਦੇਖਾਂਗਾ, ਉਦੋਂ ਤੱਕ ਰਵਾਂਗਾ ਜਾਂ ਨਹੀਂ ਰਵਾਂਗਾ, ਪੰਡਤ ਨੇ ਕਿਹਾ। ਅਤੇ ਇਹ ਵੱਡਾ ਅਵਤਾਰੀ ਜਨਮਿਆ ਹੈ। 9 ਨਾਥ 84 ਸਿੱਧ, 6 ਜਤੀ 52 ਬੀਰ, 64 ਜੋਗਣੀਆਂ, ਭੂਤ ਪ੍ਰੇਤ ਦੇਵ ਦਾਨਵ ਦੇਵੀਆਂ ਰਿਸ਼ੀ ਮੁਨੀ ਪੀਰ ਪੈਗੰਬਰ ਸਭ ਇਸ ਦੀ ਆਗਿਆ ਮੰਨਣਗੇ। ਇਹ ਆਪ ਨਿਰੰਕਾਰ ਜਗਤ ਦੇ ਉਧਾਰ ਕਰਨ ਨੂੰ ਆਇਆ ਹੈ। ਇਹ ਵਾਰਤਾ ਕਹਿ ਕੇ ਪੰਡਤ ਆਪਣੇ ਘਰ ਨੂੰ ਚਲਾ ਗਿਆ। ਕਾਲੂ ਸੁਣ ਕੇ ਬਹੁਤ ਪ੍ਰਸੰਨ ਹੋਇਆ ਤੇ ਲੱਗੇ ਬਾਲਕ ਦੀ ਪਾਲਣਾ ਕਰਨ ਅਤੇ ਕਾਲੂ ਨੇ ਘਰ ਵਿੱਚ ਬਸਨ ਗਊਆਂ ਸੀ ਆਦਿ ਲੈ ਕਰ ਦਾਨ ਕੀਤਾ। ਆਨੰਦ ਮੰਗਲਾਚਾਰ ਹੋਏ। ਸਰਬੱਤ ਪਰਿਵਾਰ ਨੇ ਖੁਸ਼ੀ ਕੀਤੀ। ਮਾਤਾ ਤ੍ਰਿਪਤਾ ਨੂੰ ਸਰਬੱਤ ਤ੍ਰਿਆ ਨੇ ਮਿਲ ਕਰ ਵਧਾਈ ਦਿੱਤੀ। ਕਹਿਣ ਤੋਂ ਭਾਵ ਕਿ ਸਾਰੀਆਂ ਇਸਤਰੀਆਂ ਨੇ ਮਾਤਾ ਤ੍ਰਿਪਤਾ ਨੂੰ ਮਿਲ ਕੇ ਵਧਾਈ ਦਿੱਤੀ। ਮਾਤਾ ਸਰਬ ਕੋ ਆਖਿਸ ਦੀਨੀ ਮਾਨ ਕੀਆ। ਸੰਗਤ ਜੀ, ਇਸ ਤਰ੍ਹਾਂ ਫਿਰ ਹਰਦਿਆਲ ਨੇ ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਬਾਰੇ ਸਭ ਕੁਝ ਉਸਦੇ ਪਿਤਾ ਨੂੰ ਦੱਸਿਆ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਚਰਨਾਂ 'ਚ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਆਪ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਅੰਗ ਸੰਗ ਸਹਾਈ ਹੋਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ।
ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸੰਗਤ ਜੀ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।